ਰਾਜਧਾਨੀ ਟੀਵੀ ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਟੋਨਾ। ਸਮਾਰਟ ਸਿਟੀ ਲੁਧਿਆਣਾ 'ਚ ਬਹੁਤ ਅਜਿਹੇ ਪ੍ਰੋਜੈਕਟ ਨੇ ਜਿਹੜੇ ਸ਼ਹਿਰ ਦੀ ਸੁੰਦਰਤਾ ਨੂੰ ਚਾਰ ਚੰਦ ਲਗਾਉਂਦੇ ਨੇ, ਪਰ ਇਹਨਾਂ ਪ੍ਰੋਜੈਕਟਾਂ ਉੱਤੇ ਲੋਕਾਂ ਵੱਲੋਂ ਨਜਾਇਜ਼ ਕੀਤੀ ਗਈ ਇਸ਼ਤਿਹਾਰਬਾਜ਼ੀ ਸੁੰਦਰਤਾ ਨੂੰ ਕਿਤੇ ਨਾ ਕਿਤੇ ਕਲੰਕਿਤ ਜ਼ਰੂਰ ਕਰਦੇ ਨੇ। ਤੇ ਅਸੀਂ ਖੜੇ ਇਸ ਟਾਈਮ ਲੁਧਿਆਣਾ ਦੇ ਭਾਈਵਾਲਾ ਚੌਂਕ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ Elevated Road ਬਣਿਆ, ਬੜਾ ਸੁੰਦਰ ਬਣਿਆ ਹੋਇਆ। ਇਹ 'ਤੇ ਹਲੇ ਪੇਂਟ ਕਰਨਾ ਕਿ ਨਹੀਂ ਕਰਨਾ ਪਿੱਲਰਾਂ ਉੱਤੇ ਕੋਈ ਨਹੀਂ ਪਤਾ, ਪਰ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਇਸ਼ਤਿਹਾਰਬਾਜ਼ੀ ਕੀਤੀ ਗਈ ਹੈ ਤਾਂ ਤੁਹਾਨੂੰ ਦੇਖਣ ਨੂੰ ਆਏਗਾ ਵੱਖ-ਵੱਖ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੀ ਮਸ਼ਹੂਰੀ ਕੀਤੀ ਗਈ ਹੈ। ਇਹ ਜਿੱਥੇ ਨਜਾਇਜ਼ ਮਸ਼ਹੂਰੀ ਇੱਥੇ ਕੀਤੀ ਗਈ ਹੈ, ਉੱਥੇ ਚਾਰ ਚੰਦ ਜਿਹੜੇ ਲੱਗਦੇ, ਜਿਹੜੀ ਗੱਲ ਕੀਤੀ ਸੀ ਇਸ਼ਤਿਹਾਰਬਾਜ਼ੀ ਜਿਹੜੀ ਚਾਰ ਚੰਦ ਲੱਗਦੇ ਸੀਗੇ ਉਹਨੂੰ ਖਰਾਬ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਆਹ ਪਿੱਲਰ ਕਿਸ ਤਰੀਕੇ ਨਾਲ ਗੈਰ ਕਾਨੂੰਨੀ ਹੈ। ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ, ਆਹ ਸਾਰੀ ਇਸ਼ਤਿਹਾਰਬਾਜ਼ੀ ਕੀਤੀ ਹੋਈ ਹੈ। ਇਹ ਹਾਲੇ ਥੋੜਾ ਸਮਾਂ ਹੋਇਆ ਪੁਲ ਚਾਲੂ ਹੋਏ ਨੂੰ, ਕਿਤੇ ਧਾਰਮਿਕ ਸਮਾਗਮਾਂ ਦੇ ਨਾਮ ਤੇ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਕਿਤੇ ਦੁਕਾਨਾਂ ਦੇ ਨਾਮ ਤੇ। ਇੱਧਰ ਮੀਆਂ ਪਾਤਸ਼ਾਹ ਜੀ ਕੋਈ ਲੱਗੇ ਹੋਏ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਇਸ਼ਤਿਹਾਰਬਾਜ਼ੀ। ਉੱਪਰ ਮੈਂ ਕੈਮਰਾਮੈਨ ਨੂੰ ਕਹੂੰਗਾ ਉੱਪਰ ਦਿਖਾਉਣਗੇ ਕਿਸ ਤਰੀਕੇ ਨਾਲ ਨਜਾਇਜ਼ ਇਸ਼ਤਿਹਾਰਬਾਜ਼ੀ ਜਿਹੜੀ ਇੱਥੇ ਕੀਤੀ ਨਜ਼ਰ ਆ ਰਹੀ ਹੈ। ਹੈਰਾਨ ਇਸ ਗੱਲ ਤੇ ਆ ਵੀ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਕਿਉਂ ਨਹੀਂ ਜਾਂਦਾ ਹੈਗਾ। ਵੱਡੇ ਪੱਧਰ ਉੱਤੇ ਇਸ ਤਰੀਕੇ ਨਾਲ ਇਸ਼ਤਿਹਾਰਬਾਜ਼ੀ ਜਿੱਥੇ ਨਜਾਇਜ਼ ਕੀਤੀ ਗਈ ਹੈ, ਉੱਥੇ ਜਿਹੜੀ ਦੇਖੋ ਜਿਹੜੀ ਹੈ ਉਹ ਖਰਾਬ ਕੀਤੀ ਜਾ ਰਹੀ ਹੈ। ਫਲਾਈਓਵਰ ਜਿਹੜੀ ਦਿੱਖ ਹੈ ਉਹ ਖਰਾਬ ਕੀਤੀ ਜਾ ਰਹੀ। ਤੁਹਾਨੂੰ ਅੱਗੇ ਦਿਖਾਵਾਂਗੇ ਅਸੀਂ। ਇਹ ਇੱਥੇ ਹੀ ਨਹੀਂ ਰੁਕਦਾ ਕੰਮ, ਧੁਰ ਤੱਕ ਜਿੱਥੇ ਤੁਹਾਡੀ ਨਿਗਾਹ ਜਾਂਦੀ ਹੈ, ਨਿਗਾਹ ਜਿੱਥੇ ਤੱਕ ਜਾਊਗੀ ਉੱਥੇ ਤੱਕ ਇਸੇ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਨਾਲ ਇਸ਼ਤਿਹਾਰਬਾਜ਼ੀ ਜਾਰੀ ਹੈ। ਤਰਾਸਦੀ ਇਹ ਹੈ, ਜਿਵੇਂ ਆ ਇੱਕ ਇੱਥੇ ਕੀਤੀ ਹੋਈ ਹੈ, ਧਾਰਮਿਕ ਸਮਾਗਮਾਂ ਦੀ ਇਸ਼ਤਿਹਾਰਬਾਜ਼ੀ ਹੁੰਦੀ ਹੈ, ਥੱਲੇ ਆਪਣੀ ਇਸ਼ਤਿਹਾਰਬਾਜ਼ੀ ਕਰ ਦਿੱਤੀ ਜਾਂਦੀ ਹੈ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿਸੇ ਕੰਪਨੀ ਵੱਲੋਂ ਆਪਣੀ ਇਸ਼ਤਿਹਾਰਬਾਜ਼ੀ ਕੀਤੀ ਜਾਂਦੀ ਹੈ। ਅਸੀਂ ਇਹ ਨਹੀਂ ਕਹਿੰਦੇ ਧਾਰਮਿਕ ਇਸ਼ਤਿਹਾਰਬਾਜ਼ੀ ਨਾ ਹੋਵੇ, ਅਸੀਂ ਇਸ ਦੇ ਖਿਲਾਫ ਨਹੀਂ ਹੈਗੇ, ਪਰ ਧਾਰਮਿਕ ਪ੍ਰੋਗਰਾਮਾਂ ਦੇ ਆੜ ਹੇਠ ਜਿਹੜੀ ਕਮਰਸ਼ੀਅਲ ਐਕਟੀਵਿਟੀ ਹੋ ਰਹੀ ਹੈ, ਕਮਰਸ਼ੀਅਲ ਐਡਵਰਟੀਜ਼ਮੈਂਟ ਹੋ ਰਹੀ ਹੈ, ਉਹਦੇ ਉੱਤੇ ਕਾਰਪੋਰੇਸ਼ਨ ਨੂੰ ਧਿਆਨ ਦੇਣ ਦੀ ਲੋੜ ਹੈ। ਉਧਰ ਸਾਹਮਣੇ ਦੇਖ ਸਕਦੇ Keep city clean and green, ਇੱਕ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਨਾਮ ਤੇ ਇੱਕ ਵੱਡੇ ਪੱਧਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਪਰੇ ਤੱਕ ਵੱਡੇ ਵੱਡੇ ਜਿਹੜੇ ਸਟੀਕਰ ਹੁੰਦੇ ਨੇ, ਪੋਸਟਰ ਹੁੰਦੇ ਨੇ, ਉਹ ਪਿੱਲਰਾਂ ਉੱਤੇ ਲਾ ਕੇ ਪਿੱਲਰਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ। ਇਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂ ਨਹੀਂ ਪ੍ਰਸ਼ਾਸਨ ਇਸ ਉੱਤੇ ਧਿਆਨ ਦਿੰਦਾ? ਕਿਉਂ ਨਹੀਂ ਪ੍ਰਸ਼ਾਸਨ ਇਹਨਾਂ ਗੱਲਾਂ ਉੱਤੇ ਦੇਖਦਾ ਵੀ ਕਿਉਂ ਇਹ ਨਜਾਇਜ਼ ਇਸ਼ਤਿਹਾਰਬਾਜ਼ੀ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਕੀਤਾ ਜਾ ਰਿਹਾ ਹੈ? ਤਾਂ ਤੁਸੀਂ ਦੇਖ ਸਕਦੇ ਹੋ ਥੋੜਾ ਸਮਾਂ ਹੀ ਹੋਇਆ ਇਸ ਪੁਲ ਬਣੇ ਨੂੰ, ਥੋੜਾ ਸਮਾਂ ਹੋਇਆ ਹਲੇ ਚਾਲੂ ਹੋਏ ਨੂੰ, ਬਣੇ ਨੂੰ, ਤੇ ਉਸ ਤੋਂ ਪਹਿਲਾਂ ਹੀ ਜਿਹੜਾ ਗੰਦ ਜਿਹੜਾ ਲੋਕਾਂ ਨੇ ਇੱਥੇ ਪਾ ਦਿੱਤਾ ਗਿਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨਜਾਇਜ਼ ਇਸ਼ਤਿਹਾਰਬਾਜ਼ੀ ਜਿਹੜੀ ਹੈ ਇਸ ਫਲਾਈਓਵਰ ਤੇ ਕੀਤੀ ਨਜ਼ਰ ਆ ਰਹੀ ਹੈ। ਤਾਂ ਵੱਖ-ਵੱਖ ਕੰਪਨੀਆਂ ਵੱਲੋਂ, ਵੱਖ-ਵੱਖ ਦੁਕਾਨਦਾਰਾਂ ਵੱਲੋਂ ਇੱਥੇ ਇਸ਼ਤਿਹਾਰਬਾਜ਼ੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਇਹ ਇਸ਼ਤਿਹਾਰਬਾਜ਼ੀ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਕੀਤਾ ਜਾ ਰਿਹਾ। ਹਲੇ ਥੋੜਾ ਸਮਾਂ ਹੋਇਆ।
ਜੀ ਜੀ ਹਾਂਜੀ ਸਰ, ਕਿੱਦਾਂ ਕਹੋਗੇ, ਥੋੜਾ ਸਮਾਂ ਹੋਇਆ ਤੇ ਕਿੱਦਾਂ ਦਿੱਖ ਖਰਾਬ ਕਰਤੀ ਇਹਦੀ ਜੀ?
ਸਰ ਕਰੋ ਕਰੋ ਭੈਣ ਚੋ, ਬਹੁਤ ਗੰਦ ਪਾਇਆ, ਬਹੁਤ ਬੁਰਾ ਹਾਲ ਹੈ ਸਰ। ਇਹ ਸਾਰੇ ਲੁਧਿਆਣੇ 'ਚ ਗੰਦ ਪਾਇਆ ਹੋਇਆ।
ਹੂੰ
ਮੈਂ ਤਾਂ ਅਥਾਰਟੀ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਕੋਈ ਕੰਧਾਂ ਤੇ ਐਡ ਪਾ ਕੇ ਲੁਧਿਆਣੇ ਸ਼ਹਿਰ ਦੀ ਖੂਬਸੂਰਤੀ ਖਰਾਬ ਕਰਦਾ, ਉਹਦੇ ਨੀਚੇ ਪ੍ਰਿੰਟਿੰਗ ਪ੍ਰੈਸ ਦਾ ਐਡਰੈਸ ਵੀ ਹੈ ਤੇ ਜਿਹਨੇ ਉਹ ਛਾਪਿਆ ਉਹਦਾ ਐਡਰੈਸ ਵੀ ਹੈ, ਉਹਨੂੰ ਸਰਕਾਰ ਸਿੱਧਾ ਨੋਟਿਸ ਕਿਉਂ ਨਹੀਂ ਭੇਜਦੀ?
ਹੂੰ ਕਾਨੂੰਨ ਬਣਨਾ ਚਾਹੀਦਾ ਇਹਦਾ ਜੀ, ਜੁਰਮਾਨਾ ਹੋਣਾ ਚਾਹੀਦਾ ਇਹਦਾ।
ਬਿਲਕੁਲ ਕਾਨੂੰਨ ਬਣਨਾ ਚਾਹੀਦਾ ਸਰ। ਸ਼ਹਿਰ ਦੀ ਪ੍ਰਾਪਰਟੀ, ਸਾਰਿਆਂ ਦਾ ਪੈਸਾ ਲੱਗਿਆ ਸਰ, ਤੇ ਇਹ ਪ੍ਰਾਪਰਟੀ ਸਾਰਿਆਂ ਦੀ ਸਾਂਝੀ ਹੈ, ਇਹਨੂੰ ਖੂਬਸੂਰਤ ਕਰਨਾ ਹੈ।
ਹੂੰ ਜੀ ਬਿਲਕੁਲ,
ਔਰ ਹਜ਼ਾਰਾਂ, ਮੈਂ ਕਹਿੰਦਾ ਕਈ ਸਾਲ ਹੋ ਗਏ ਵੀ ਇਹ ਇੱਥੇ ਹਰ ਕੋਈ ਮਤਲਬ ਬਹੁਤ ਦੁਖੀ ਹੈ ਜੀ।
ਇਹ ਤਾਂ ਨਵਾਂ, ਇਹਨੂੰ ਤਾਂ ਬਚਾ ਸਕਦੇ ਸੀਗੇ ਆਪਾਂ।
ਇਹਨੂੰ ਬਚਾ ਸਕਦੇ ਸੀ, ਖੂਬਸੂਰਤੀ ਦਾ ਸਭ ਤੋਂ ਵਧੀਆ ਨਮੂਨਾ ਜੀ, ਇੰਨਾ ਅੱਛੀ ਇਹਦੇ 'ਚ ਇਨਵੈਸਟਮੈਂਟ ਹੋਈ ਹੈ ਤੇ ਇਹ ਬਾਹਰੋਂ ਆਉਣ ਵਾਲਿਆਂ ਨੂੰ ਵੀ ਬਹੁਤ ਅੱਛਾ ਲੱਗਣਾ ਸੀਗਾ ਜੇ ਸਹੀ ਤਰੀਕੇ ਨਾਲ ਇਹ ਬਣਾਇਆ ਜਾਂਦਾ, ਇਹਨੂੰ ਪੇਂਟ ਕੀਤਾ ਜਾਂਦਾ।
ਜੀ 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 ਬਿਲਕੁਲ
ਜੇ ਆਪਾਂ ਆਪਣੀ ਐਡ ਹੀ ਕਰਨੀ ਹੈ ਸਰ, ਫਿਰ ਤਾਂ ਐਡ ਏਜੰਸੀਆਂ ਤੇ ਬਾਕੀ ਸਾਰਾ ਚੀਜ਼ਾਂ ਦਾ ਤਾਂ ਕੋਈ ਸਿਸਟਮ ਖਤਮ ਹੋ ਜਾਂਦਾ।
ਬਿਲਕੁਲ ਜੀ, Thank you by, thank you. ਤਾਂ ਤੁਸੀਂ ਸੁਣਿਆ ਵੀ ਬਾਈ ਜੀ ਨੇ ਵੀ ਇਹੀ ਕਿਹਾ ਵੀ ਇਹ ਖੂਬਸੂਰਤੀ ਨੂੰ ਜਿਹੜਾ ਖਰਾਬ ਕਰ ਰਿਹਾ ਤੇ ਇਹਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਵੀ ਜਿਹੜੇ ਨੇ ਉਹ ਕਿਸ ਨਾ ਕਿਤੇ ਇਹ ਚੀਜ਼ਾਂ ਨੋਟਿਸ ਕਰਦੇ ਨੇ, ਜਿਹੜੀਆਂ ਚੀਜ਼ਾਂ ਆਮ ਪਬਲਿਕ ਨੋਟਿਸ ਕਰਦੀ ਹੈ, ਪਰ ਸਰਕਾਰ ਤੇ ਪ੍ਰਸ਼ਾਸਨ ਦਾ ਬਿਲਕੁਲ ਇਸ ਉੱਤੇ ਧਿਆਨ ਨਹੀਂ ਹੈਗਾ। ਤਾਂ ਵਿਧਾਇਕ ਸਾਹਿਬ ਕਹਿੰਦੇ ਨੇ ਜਿਹੜੇ National Highway Authority of India ਦੇ PD ਹੈਗੇ ਨੇ, ਉਹਨਾਂ ਨਾਲ ਮੈਂ ਗੱਲਬਾਤ ਕਰੂੰਗਾ, ਗੱਲਬਾਤ ਕਰਕੇ ਤੁਹਾਨੂੰ ਜ਼ਰੂਰ ਦੱਸੂੰਗਾ। ਪਰ ਇਸ਼ਤਿਹਾਰਬਾਜ਼ੀ ਜਿਹੜੀ ਹੈ, ਭਾਵੇਂ ਉਹ ਕਮਰਸ਼ੀਅਲ ਹੋਵੇ ਭਾਵੇਂ ਉਹ ਧਾਰਮਿਕ ਹੋਵੇ, ਧਾਰਮਿਕ ਪ੍ਰੋਗਰਾਮਾਂ ਦੇ ਨਾਂ ਤੇ ਕਮਰਸ਼ੀਅਲ ਐਕਟੀਵਿਟੀ ਜਿਹੜੀ ਆ ਬਿਲਕੁਲ ਬੰਦ ਹੋਣੀ ਚਾਹੀਦੀ ਆ। ਪਿੱਛੇ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਇਸ ਚੀਜ਼ ਦੇ ਪਹਿਲਾਂ ਕਹਿੰਦੇ ਅਸੀਂ ਇਸ ਚੀਜ਼ ਦੇ ਖਿਲਾਫ ਨਹੀਂ ਹੈਗੇ, ਧਾਰਮਿਕ ਪ੍ਰਚਾਰ ਕਰੋ, ਉਹਦਾ ਵੀ ਇੱਕ ਢੰਗ ਤਰੀਕਾ ਹੋਣਾ ਚਾਹੀਦਾ, ਪਰ ਧਾਰਮਿਕ ਪ੍ਰਚਾਰ ਦੇ ਨਾਮ ਤੇ ਕਮਰਸ਼ੀਅਲ ਐਕਟੀਵਿਟੀ ਨਹੀਂ ਹੋਣੀ ਚਾਹੀਦੀ। ਅਸੀਂ ਵਿਧਾਇਕ ਸਾਹਿਬ ਦੀ ਵੀ ਫੋਟੋ ਇੱਥੇ ਲੱਗੀ ਆ, ਦੋ ਵਿਧਾਇਕ ਸਾਹਿਬ ਲੱਗੇ ਨੇ, ਇੱਧਰ ਬੀਜੇਪੀ ਦੇ ਲੀਡਰ ਨੇ, ਆ ਕਿਸੇ ਗਰੁੱਪ ਦੀ ਫੋਟੋ ਲੱਗੀ ਐਡਵਰਟੀਜ਼ਮੈਂਟ। ਤਾਂ ਧਾਰਮਿਕ ਦੇ ਨਾਮ ਦੇ ਉੱਤੇ ਆੜ ਦੇ ਹੇਠ ਤੁਸੀਂ ਕਮਰਸ਼ੀਅਲ ਐਕਟੀਵਿਟੀ ਦੀ ਐਡਵਰਟੀਜ਼ਮੈਂਟ ਨਹੀਂ ਕਰ ਸਕਦੇ। ਪ੍ਰਸ਼ਾਸਨ ਨੂੰ ਚਾਹੀਦਾ, ਨਗਰ ਨਿਗਮ ਨੂੰ ਚਾਹੀਦਾ, National Highway Authority of India ਨੂੰ ਚਾਹੀਦਾ ਵੀ ਕੋਈ ਸਖਤ ਕਾਨੂੰਨ ਬਣਾ ਕੇ ਜਿਹੜੇ ਲੋਕ ਇਸ ਤਰੀਕੇ ਨਾਲ ਸ਼ਹਿਰ ਦੀ ਸੁੰਦਰਤਾ ਨੂੰ ਖਰਾਬ ਕਰਦੇ ਨੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੁਰਮਾਨਾ ਜਿਹੜਾ ਉਹ ਜ਼ਰੂਰ ਠੋਕਣਾ ਚਾਹੀਦਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ ਰਾਜਧਾਨੀ ਟੀਵੀ। ਸਤਿ ਸ਼੍ਰੀ ਅਕਾਲ। ਹੈਲੋ, ਨਵਰਤਨ ਜੀ ਗੱਲ ਕਰ ਰਹੇ ਹੋ?
हेलो, बोल रहा हूँ।
ਸਰ ਗੁੱਡ ਆਫਟਰਨੂਨ, ਇੰਦਰਪਾਲ ਸਿੰਘ ਗੱਲ ਕਰ ਰਿਹਾ ਰਾਜਧਾਨੀ ਟੀਵੀ ਤੋਂ ਜੀ।
कहाँ से?
ਰਾਜਧਾਨੀ ਟੀਵੀ ਤੋਂ ਇੰਦਰਪਾਲ ਗੱਲ ਕਰ ਰਿਹਾ ਸਰ ਮੈਂ,
राजस्थान।
ਰਾਜਧਾਨੀ ਭਾਜੀ ਟੀਵੀ ਤੋਂ।
हाँ जी।
ਜਿਹੜਾ ਸਰ ਇਹ ਫਿਰੋਜ਼ਪੁਰ ਰੋਡ ਤੇ Elevated Road ਬਣਿਆ, ਤੁਹਾਡੇ ਅੰਡਰ ਆਉਂਦਾ ਜੀ ਇਹ?
हाँ जी, हाँ जी।
ਸਰ ਇੱਥੇ ਨਾ ਭਾਈ ਵੱਲਾ ਚੌਂਕ ਅਸੀਂ ਖੜੇ ਸੀਗੇ, ਹਾਲਾਂਕਿ ਭਾਈ ਵੱਲਾ ਚੌਂਕ ਨਹੀਂ, ਪੂਰੇ ਜਿੰਨਾ ਵੀ ਇਹ ਬਣਿਆ ਵਾ ਸਾਰੇ ਪਿੱਲਰਾਂ ਉੱਤੇ ਨਜਾਇਜ਼ ਐਡਵਰਟੀਜ਼ਮੈਂਟ ਕੀਤੀ ਹੋਈ ਆ ਲੋਕਾਂ ਵੱਲੋਂ।
अच्छा जी।
ਬੜਾ ਸੋਹਣਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਐਡਾ ਸੋਹਣਾ ਪੁਲ ਬਣਾਇਆ ਵਾ, ਐਡੇ ਸੋਹਣੇ ਪਿੱਲਰ ਨੇ, ਪਰ ਉੱਤੇ ਨਜਾਇਜ਼ ਐਡਵਰਟੀਜ਼ਮੈਂਟ ਕਰਕੇ ਸਾਰਾ ਜਿਹੜਾ ਕਹਿ ਸਕਦੇ ਜਿਹੜੀ ਦਿੱਖ ਉਹ ਖਰਾਬ ਕੀਤੀ ਜਾ ਰਹੀ ਹੈ। ਤੁਹਾਡੀ ਨੌਲੇਜ ਹੈ ਇਹ?
नहीं, ऐसा कुछ नहीं है, देख लेते हैं एक बार।
ਸਰ ਕੀ ਕਾਰਵਾਈ ਕਰੋਗੇ ਸਰ ਉੱਤੇ?
एक बार देख लेते हैं जी, जांच करवा लेते हैं क्या है।
ਸਰ, ਉਹ ਤੋਂ ਸਰ, ਉਹ ਜਾਂਚ ਦਾ ਕੀ ਕਰੋਗੇ ਸਰ? ਉਹ ਤੋਂ ਆ ਮੇਰੀ ਅੱਖਾਂ ਦੇ ਸਾਹਮਣੇ ਨਜ਼ਰ ਆ ਰਿਹਾ, ਉੱਥੇ ਐਡਵਰਟੀਜ਼ਮੈਂਟ ਹੋਈ ਹੋਈ ਹੈ ਵੱਡੀ ਵੱਡੀ, ਕਿਸੇ ਨੇ ਬੋਰਡ ਲਾਇਆ, ਕਿਸੇ ਨੇ ਸਟਿੱਕਰ ਲਾਏ ਹੋਏ ਆ।
तो एक बार देख तो लें भाई साहब।
ਉਤਰਵਾ ਦੋਗੇ ਜੇ ਦੇਖ ਕੇ ਉਸ ਤੋਂ ਬਾਅਦ?
हाँ जी, हाँ जी।
ਠੀਕ ਹੈ ਸਰ, ਆ ਹੋ ਜਾਏਗਾ ਸਰ, ਅੱਜ ਤੱਕ ਕਰਵਾ ਦੋਗੇ ਜੀ ਕਰਵਾ ਇਹ?
भाई देख तो लें यार एक बार, आप तो अभी करवाऊं।
ਸਰ, ਦੇਖਣਾ ਕੀ ਹੈ, ਜਿਹੜੀ ਚੀਜ਼ ਮੈਂ ਦੱਸ ਰਿਹਾ, ਮੈਂ ਮਤਲਬ ਮੈਂ ਝੂਠ ਥੋੜ੍ਹਾ ਬੋਲਿਆ, ਮੇਰੇ ਕੋਲ ਵੀਡੀਓ ਆ, ਮੈਂ ਚੌਂਕ 'ਚ ਖੜਾ ਜੀ ਉੱਥੇ।
तो मैं तो देख लूं भाई क्या है वहाँ पे, आपने देख लिया, आप मैं तो देख लूं।
ਤੁਸੀਂ ਸਰ ਸ਼ੋਰ ਕਿਉਂ ਨਹੀਂ ਕਰਦੇ? ਤੁਸੀਂ ਸਰ, ਤੁਸੀਂ ਇਹ ਸ਼ੋਰ ਕਿਉਂ ਨਹੀਂ ਕਰਦੇ ਮੈਂ ਦੇਖ ਕੇ ਇਹਨੂੰ ਉਤਰਵਾ ਦੂੰਗਾ?
हाँ तो मैं तो देख के करवाऊंगा ना, मैं तो करवाना ही है उसमें, देखें तो सही पहले एक बार लेकिन।
ਹਾਂ ਜੀ ਜੀ, ਠੀਕ ਹੈ ਜੀ, thank you.